ਇਹਨਾਂ ਦੇ ਜਾ
ਜਾਇਆ ਭੱਜ ਕੇ ਕਰਿਆ।
ਆਹ ਕਮਰੇ ਚ ਲਾਉਣਾ ਪੋਚਾ ਕਿ ਰਹਿਣ ਦੇ?
ਕਿਹੜੇ ਚ? ਉਹ ਚ ਰਹਿਣ ਦੇ, ਕੋਈ ਨਹੀਂ, ਕੋਈ ਨਹੀਂ, ਠੀਕ।
ਇਹਦੇ ਚ ਵੀ ਲਾਤਾ।
ਠੀਕ ਆ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਟਾਈਮ ਹੈਗਾ ਮਾਰਨਿੰਗ ਦਾ ਤੇ ਆਪਾਂ ਤਕਰੀਬਨ ਅੱਜ ਗੁਰੂ ਸਾਹਿਬ ਵਾਲੇ ਕੰਮ ਧੰਦੇ ਸਾਰੇ ਕਰ ਲਏ ਆ, ਦੇਗ ਬਣਾ ਕੇ ਰੱਖਤੀ ਆ ਤੇ ਬਾਬਾ ਜੀ ਦਾ ਰੂਮ ਤਿਆਰ ਕਰ ਲਿਆ। ਤੇ ਅੱਜ ਮੈਨੂੰ ਬਹੁਤ ਖੁਸ਼ੀ ਆ, ਗੁਰੂ ਸਾਹਿਬ ਸਾਡੇ ਘਰੇ ਆ ਰਹੇ ਆ, ਚਰਨ ਪਾਉਣਗੇ, ਆਪਾਂ ਸਹਿਜ ਪਾਠ ਕਰਾਉਣ ਲੱਗੇ ਆ। ਤੇ ਕਰਨ ਹੋਣੀ ਸਾਰੇ ਜਾਣੇ ਬਾਬਾ ਜੀ ਦਾ ਸਰੂਪ ਲੈਣ ਗਏ ਆ। ਤੇ ਹੁਣ ਆਪਾਂ ਪ੍ਰਸ਼ਾਦਾ ਤਿਆਰ ਕਰਦੇ ਆ, ਬਸ ਸਬਜ਼ੀ ਬਣ ਗਈ ਆ, ਦਿਖਾਉਂਦੇ ਆ ਤੁਹਾਨੂੰ। ਉਧਰ ਸਾਰਾ ਕੁਝ ਰੈਡੀ। ਬਾਬਾ ਜੀ ਆਏ ਸੀਗੇ, ਕਮਰਾ ਤਿਆਰ ਕਰਕੇ ਚਲੇ ਗਏ ਆ ਤੇ ਹੁਣ ਗੁਰੂ ਸਾਹਿਬ ਦੇ ਸਰੂਪ ਲੈ ਕੇ ਆਉਣਗੇ, ਦਿਖਾਉਂਦੇ ਆ ਤੁਹਾਨੂੰ। ਵੀ ਢੱਕਣ ਚੱਕੀ ਹਿਲਾਈ ਵੇਖਾਂ। ਸਬਜ਼ੀ ਬਣ ਗਈ ਆ, ਦੇਗ ਬਣਾ ਕੇ ਅੰਦਰ ਰੱਖੀ ਜਾਂਦੀ ਆ ਤੇ ਇੱਧਰ ਆਪਾਂ ਕਰਦੇ ਆ ਪ੍ਰਸ਼ਾਦਾ ਤਿਆਰ। ਤੇ vlog ਆਪਾਂ ਸ਼ੁਰੂ ਕਰ ਲਿਆ, ਹਜੇ ਮਧਾਣੀ ਪੂੰਝਣ ਵਾਲੀ ਆ। ਤੇ ਪੂਰੇ ਦਿਨ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ, video ਦੇ ਨਾਲ ਬਣੇ ਰਹੋ। ਆਪਾਂ ਪ੍ਰਸ਼ਾਦਾ ਪਾਣੀ ਤਿਆਰ ਕਰ ਲਈਏ, ਪਾਠ ਪ੍ਰਕਾਸ਼ ਕਰਕੇ ਫਿਰ ਆਪਾਂ ਕਰਦੇ ਤੁਹਾਡੇ ਨਾਲ ਗੱਲਾਂ।
ਹਾਂ, ਮੇਰੇ ਡੱਬੇ 'ਚ ਪਾਣੀ ਪਾ ਕੇ। ਕਹਿੰਦਾ ਸਾ ਕਹਿੰਦਾ ਸਾਡੇ ਆਇਆਂ ਤੋਂ ਧਰੀ ਚਾਹ, ਹਜੇ ਧਰੀ ਨਾ ਆਉਣ।
ਹਾਂ, ਗਰਮ ਪਾਣੀ ਪਾ ਕੇ ਧਰ ਲਈ।
ਚੱਲ ਮੈਂ
ਆ ਕੇ ਪੀ ਲਈ ਤੂੰ, ਉਧਰ ਤਾਂ ਦਸ ਮਿੰਟ ਲੱਗਣੇ ਤੈਨੂੰ, ਭੱਜ ਕੇ ਸਿੱਟਿਆ।
ਇਹਨਾਂ ਦੋਨਾਂ ਘਰਾਂ ਦੇ ਜਾਣਾ।
ਅੱਛਾ,
ਜਾਨੀ ਆ ਫਿਰ ਮੈਂ, ਕੋਈ ਨਾ, ਉਹਨਾਂ ਦੇ ਪੀ ਲੈਂਦੀ।
ਕਿੱਧਰ ਕਿੱਧਰ ਦੀ ਜਾਵੇਂਗੀ?
ਪਹਿਲਾਂ ਇਹਨਾਂ ਦੇ ਜਾ ਵੜਦੀ ਆਂ।
ਹਾਂ
ਉਹਨਾਂ ਦੇ ਜਾਊਂਗੀ ਪਹਿਲਾਂ, ਮੁੜਦੀ ਹੋਈ ਇਹਨਾਂ ਦੇ ਆਊਂਗੀ।
ਹਾਂ,
ਚੱਲ ਆਪਣੀ ਆਪ ਪੀ ਲਈ, ਆਪਣੀ ਆਪ ਪੀ ਲਈ।
ਹਾਂ, ਉਦੋਂ ਨਹੀਂ ਬਣਨੀ ਹੈ ਜਦੋਂ ਨੂੰ ਤੂੰ ਆ ਜਾਣਾ। ਆਇਆ
ਮੈਂ ਤਾਂ ਧਰ ਧਰ ਦਿੰਦੀ ਰੋਕ ਕੇ।
ਮੇਰੇ ਨਾਲ ਕਿੱਥੇ ਰਹਿਣੀ?
ਵੇਲਣਾ ਤਾਂ ਫਿਰ ਮੈਂ ਕੀ ਉਹ ਨਹੀਂ ਧੋਤਾ ਵਾ। ਮੈਂ ਤਾਂ ਕੀ ਕਰਨ ਆਏ ਨੇ। ਕੱਲ ਧੋਤਾ ਮੈਂ ਰੋਟੀ ਜਦੋਂ ਪਕਾਈ ਸੀ, ਉਦੋਂ ਮੈਂ ਵੇਲਣਾ ਧੋ ਕੇ ਫੇਰ ਰੋਟੀ ਪਕਵਾਈ। ਵੇਲਣਾ ਧੋ ਲਿਆ ਸੀ ਮੈਂ।
ਬਸ ਫਿਰ ਕੋਈ ਚੱਕਰ ਨਹੀਂ।
ਹਾਂ, ਪਰਾਤ ਦੇ ਨਾਲ ਹੀ।
waheguru ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ, ਤੂੰ ਹੀ ਨਿਰੰਕਾਰ। ਰੁਮਾਲ ਲਿਆਉਣਾ ਸੀ ਕੱਢ ਕੇ ਇੱਕ ਥਾਲ ਤੇ ਦੇਣ ਵਾਲਾ।
ਉਹਨਾਂ ਦੇ ਉਹਨਾਂ ਦੇ ਅੱਛਾ, ਉਹਨੇ ਤਾਂ
ਹੈ।
ਆਵੇ ਆਪਣੇ ਵੱਡੇ ਵੱਡੇ ਟੂਣੇ ਪਏ ਨਵੇਂ, ਉਹ ਦੇ ਤੁਸੀਂ
ਕੋਈ ਨਹੀਂ, ਬਸ ਦੇਖਦੇ ਆ, ਬਸ ਫਿਰ ਕੋਈ ਨਹੀਂ, ਅੱਗ ਰਹਿਣੀ, ਉੱਤੋਂ ਢੱਕ ਦੇ।
ਆ ਮੈਂ ਪਾਣੀ ਝੱਲਿਆ ਤੇ ਚਾਹ
waheguru ਜੀ। ਹੈ
ਚਾਹ ਪਾਣੀ।
ਆ ਪੈਰ ਧੋ, ਚੱਲ ਮੈਂ ਧੋਣਾ ਧੋਣਾ। ਇੱਥੇ ਵੀ ਰੱਖ ਦਿੰਦੇ ਟਾਇਲ ਦਾ ਜਿੰਨਾ ਹੋਈ।
ਮੈਟ ਲਿਆਵਾਂ ਭੋਡੀਪੁਰੇ ਵਾਲੇ ਤੇ। ਲਓ ਜੀ, ਆਪਾਂ ਪਹੁੰਚ ਗਏ ਆ ਪਿੰਡ ਰੌਂਤਾ, ਭੋਡੀਪੁਰਾ ਰੋਡ ਤੇ ਜਾਣਾ ਆਪਾਂ। ਤੇ ਆਪਣੇ ਉੱਥੇ ਬਣੇ ਪਏ ਆ ਖੇਸ, ਅੱਜ ਆਪਾਂ ਚੱਕ ਕੇ ਲੈ ਕੇ ਆਉਣੇ ਆ। ਉਹ ਦਿਖਾਉਨੇ ਆ ਤੁਹਾਨੂੰ ਜਾ ਕੇ ਵੀ ਕਿਵੇਂ ਦੇ ਆਪਣੇ ਖੇਸ ਹੈਗੇ ਬਣੇ ਵੇ, ਤੇ video ਨਾਲ ਬਣੇ।
ਸਤਿ ਸ੍ਰੀ ਅਕਾਲ ਜੀ।
ਹਾਂ, ਕੱਲ ਮੁੰਡੇ ਨੇ ਮੈਨੂੰ ਦੱਸਿਆ।
ਤੇ ਉਹ ਮੁੰਡਾ ਨੂੰ ਪਤਾ ਨਹੀਂ ਕੀ ਕਰਤਾ, ਚੁੱਪ ਜੇ ਕਰ ਗਿਆ।
ਹਾਂ ਕੀ?
ਮੈਂ ਕਿਹਾ ਚੱਲ ਮੰਮੀ ਨਾਲ ਗੱਲ ਕਰਾ, ਤੇ ਉਹ ਤਾਂ ਬੋਲਿਆ ਹੀ ਨਹੀਂ ਹੈ।
ਹਾਂ, ਨਹੀਂ ਉਹ ਹੁੰਦਾ ਨਹੀਂ ਘਰੇ, ਉਹ ਕੰਮ ਤੇ ਜਾਂਦਾ, ਕੰਮ ਤੇ।
ਨਹੀਂ, ਫਿਰ ਉਹ ਆਏ ਕੇ ਵੀ ਕਹਿ ਸਕਦੇ ਮੈਂ ਕੰਮ ਤੇ ਗਿਆ।
ਹਾਂ ਹਾਂ, ਅੱਛਾ, ਨਹੀਂ ਕੁਛ ਉਹ ਵੀ ਸ਼ਰਮ ਜੀ ਮੰਨਦਾ, ਕਹਿੰਦਾ ਆਂਟੀ ਦੇ ਬਾਹਲੇ ਆਏ ਫੋਨ ਤੇ ਕਹਿੰਦਾ।
ਉਹ ਤਾਂ ਬਸ ਬਸ ਚੁੱਪ ਹੀ ਕਰ ਗਿਆ। ਹਾਂ, ਤੇ ਮੈਂ ਉਹਨੇ ਕੋਈ ਗੱਲ ਹੀ ਨਹੀਂ ਕੀਤੀ, ਫਿਰ ਤਾਂ ਫੋਨ ਕਰਦੀ ਸੀ ਵੀ ਆਪਾਂ ਹਾਂ ਨਾ ਤਾਂ ਕਹਿ ਸਕਦੇ ਹਾਂ।
ਅੱਛਾ ਅੱਛਾ, ਨਹੀਂ ਕੋਈ ਨਹੀਂ।
ਬਹਿ ਜਾਓ।
ਹਾਂ ਹਾਂ, ਨਹੀਂ ਨਹੀਂ ਨਹੀਂ, ਇਹ ਤਾਂ ਆ ਕੀ ਲਾਇਆ?
ਇਹ ਮਾਰੋ ਕੋਟੀ ਆ।
ਮੈਂ ਚੱਕ ਹੀ ਲਿਆਉਂਦੀ ਤੇ ਤੂੰ ਬੁਣਤੀ ਸਿੱਖ ਲੈਂਦੀ, ਬੜੀ ਸੋਹਣੀ ਪਾਈ ਜੰਨੀ ਹੈ।
ਹਾਂ,
ਮੈਂ ਮੇਰੀ ਵੀ ਲਾਈ ਵੀ ਆ।
ਅੱਛਾ
ਹਾਂ, ਹੋਰ ਅਸੀਂ ਪਹਿਲਾਂ ਉਦੋਂ ਕਰਨ ਬਾਹਰ ਸੀਗਾ, ਗਿਆ ਵਾ, ਤੇ ਫੇਰ ਆ ਕੇ ਬਸ ਆਈ ਕਿਤੇ ਧੁੰਦ ਪੈ ਗਈ, ਕੋਈ ਕੰਮ ਧੰਦੇ ਵਿਆਹ ਢੰਗ।
ਅੱਛਾ, ਹਾਂ, ਨਹੀਂ ਪਤਾ ਨਹੀਂ ਕੀ ਹੋਇਆ।
ਹਾਂ, ਨਹੀਂ ਨਹੀਂ, ਅੱਜ ਵੀ ਪਾਠ ਰਖਾਇਆ ਸੀ ਨਾ ਘਰੇ, ਤੇ ਫਿਰ ਮੈਂ ਕਿਹਾ ਹੁਣ ਟਾਈਮ ਹੈਗਾ ਕਿ ਹਾਂ ਖੁਸ਼ੀ ਨਾ ਹਾਂ, ਮਾਘ ਦਾ ਮਹੀਨਾ, ਮੈਂ ਕਿਹਾ ਚੱਲ ਹਾਂ।
ਹਾਂ, ਹਾਂ ਹਾਂ
ਮੈਂ ਅੱਗੇ ਕਹੀ ਆ, ਮੈਂ ਇਹਨਾਂ ਨੂੰ ਪੁੱਛਦੀ ਸੀ, ਮੈਂ ਕਿਹਾ ਨੰਬਰ ਹੈਗਾ, ਮੈਂ ਕਿਹਾ ਆਪਾਂ ਫੋਨ ਲਾ ਕੇ ਆਉਣਾ ਸੀਗਾ।
ਮੈਂ ਇਹਨੂੰ ਕਹਿ ਲਿਆ ਨਹੀਂ ਨਹੀਂ, ਆਪਾਂ ਕਿਹੜੀ ਦੁਨੀਆ
ਹਾਂ ਹਾਂ ਹਾਂ, ਕੋਈ ਨੀ।
ਬੈਠ। ਪਾਣੀ ਲਿਆਵਾਂ ਕੱਢ ਕੇ?
ਨਹੀਂ ਨਹੀਂ, ਕੁਛ ਨਹੀਂ ਪੀਣਾ ਅਸੀਂ ਤਾਂ, ਬਸ ਬਾਬਾ ਆ ਗਿਆ ਸੀ ਪਾਠ ਕਰਨ ਤੇ ਮੈਂ ਪ੍ਰਸ਼ਾਦਾ ਤਿਆਰ ਕਰਨਾ ਸੀ ਜਾ ਕੇ।
ਨਹੀਂ ਨਹੀਂ, ਬਸ।
ਚਾਹ ਬਣਾ ਲਈ ਘੁੱਟ।
ਹੈਂ, ਚਾਹ ਹੁਣੇ ਪੀ ਕੇ ਤੁਰੇ ਆ।
ਸਤਿ ਸ੍ਰੀ ਅਕਾਲ
ਕੋਈ ਨਹੀਂ, ਬਣ ਜਾਣੀ ਆ ਦੋ ਘੰਟੇ ਦਾ ਬਹਿ ਜਾ ਦੋ ਮਿੰਟ। ਮੈਂ ਤਾਂ ਨਹੀਂ ਜਾਣਾ।
ਖਾਣਿਆਂ ਦਾ ਉਹਨਾਂ ਨਾਲੋਂ ਵੀ ਠਾ ਜਾਂਦੇ ਆ।
ਹਾਂ ਹਾਂ, ਕਿਤੇ ਨਹੀਂ ਹੁੰਦੇ, ਇਹ ਤਾਂ ਹੁੰਦਾ ਹੀ ਹੈ।
ਹਾਂ ਹਾਂ।
ਆਹ ਵੀ ਸੋਹਣੇ ਆ ਕੇਸ ਨੇ ਵੀ ਲੱਗਦੇ ਨੇ।
ਹੂੰ।
ਸੋਹਣੇ ਆ।
ਹਾਂ।
ਖਾਕੀ ਥੋੜਾ ਜਿਹਾ ਘਰ ਵੀ ਆਇਆ ਹੋ ਜਾਂਦਾ ਨਾ, ਬਿੱਲਾ ਜਿਹਾ ਉੜਦਾ, ਐ ਬਣ ਜਾਂਦਾ।
ਆਹੋ। ਹਾਂ, ਨਹੀਂ ਕੋਈ ਨੀ, ਧੰਨਵਾਦ ਤੇਰਾ ਜਿਹੜਾ ਸਾਡਾ ਤੂੰ ਇੰਨਾ ਕੰਮ ਕਰਤਾ ਸੀ ਤਾਂ।
ਤੇ ਹੋਰ ਉਹ ਮੈਂ ਸੂਟ ਦਾ ਤੇਰਾ ਇੱਥੇ ਇਕੱਠਾ ਕਰਕੇ ਰੱਖਤਾ। ਮੈਂ ਤਾਂ ਵਰਤ ਲਿਆ ਗਿਆ।
ਹੋਰ ਕੁਛ ਬਣਾ ਲਾਂਗੇ ਆਪਾਂ, ਸੂਤ ਤੋਂ ਕੀ ਕਰਾਉਣਾ।
ਨਹੀਂ ਨਹੀਂ, ਬਸ ਕੋਈ ਨਹੀਂ, ਬਾ ਬਣ ਗਿਆ ਹੁਣ ਜਿਹੜਾ ਬਣ ਗਿਆ, ਉਹ ਟੁੱਕੇ ਟੱਕੇ ਹੀ ਨਿਕਲਿਆ ਸੀ ਵਿੱਚੋਂ।
ਅੱਛਾ।
ਹਾਂ, ਮੈਂ ਕਿਹਾ ਸੂਤ ਤਾਂ
ਆਹ ਵੀ ਬਾਬਾ ਤੇ ਕਿਤੇ ਜਾ ਕੇ ਮੈਂ ਕਰਦੇ ਨਿਕਲਾਉਂਦਾ ਆਏ ਖਾਦ ਆਏ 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 ਸਾਰਾ ਪੂਰਾ ਜ਼ਿਆਦਾ ਖਾਦਾ।
ਨਾ ਨਾ, ਬਸ ਕੋਈ ਨਹੀਂ, ਬਸ ਬਸ ਤੂੰ, ਹਾਂ ਤੂੰ ਕੋਈ ਨਹੀਂ, ਵਧਿਆ ਘਟਿਆ ਕਿਸੇ ਦੇ ਇੱਥੇ ਤੂੰ ਪਾ ਲਈ, ਕੋਈ ਚੱਕਰ ਨਹੀਂ, ਕੋਈ ਨਹੀਂ, ਕਿਸੇ ਨਾਲ ਤੂੰ ਆਪੇ ਆਪਦੀ ਬਾਅਦ ਘੱਟ ਕਰ ਲਈ, ਕੋਈ ਨਹੀਂ, ਜੇ ਤੂੰ ਕੋਈ ਨਹੀਂ।
ਮੈਂ ਕਿਹਾ ਪਤਾ ਨਹੀਂ ਇੰਨਾ ਕੁ ਕਰੂੰ ਆਪਦੀ। ਆਹ ਵੀ ਮੈਂ ਕਿਹਾ ਇੰਨਾ ਕੁ ਜਾਵੇ। ਨਹੀਂ, ਫਿਰ ਅਗਲਾ ਕਹਿੰਦਾ ਕੰਡਾ ਤੇ ਰੱਖ ਹੀ ਲਿਆ।
ਨਾ ਨਾ ਨਾ, ਕੋਈ ਨਹੀਂ, ਕੋਈ ਨਹੀਂ, ਆਏ ਤਾਂ ਹਾਂ ਕੋਈ ਨਹੀਂ।
ਹਾਂ, ਚੱਲ ਚੱਲ ਕੇਸਾਂ ਦੇ ਚੰਗਾ ਚੰਗਾ ਪਾ ਲਿਆ। ਮੈਂ ਥੋੜਾ ਜਿਹਾ ਮੈਂ ਸਾਰਾ ਕੱਢਤਾ ਕੱਢਤਾ ਗਿਆ।
ਸਾਨੂੰ ਤਾਂ ਇੰਨਾ ਸ਼ੁਕਰ ਆ ਵੀ ਇਹ ਜਿਹੜੇ ਸਾਡਾ ਸੂਤ ਰੁਲਦਾ ਸੀਗਾ ਇੰਨੇ ਸਾਲਾਂ ਦਾ, ਉਹ ਲੱਗ ਗਿਆ ਸਿਰੇ, ਹੈ ਨਾ, ਹੋਰ ਕਿਉਂ ਪਿਆ ਗਿਆ।
ਹਾਂ, ਚੱਲ ਕੋਈ ਨੀ, ਮੰਨ ਕੇ ਚਿੱਤ ਮੰਨ।
ਹੂੰ।
ਹਲਕੀ ਜਿਹੀ ਕੱਟੀ ਸੀ ਨਾਲ ਹੀ। ਜਿਹੜਾ ਸੱਤਾ ਨਹੀਂ ਹੈਗਾ ਉਹਦਾ ਦੂਜਾ ਚਲਾਉਂਦਾ, ਟੈਂਪੂ ਚਲਾਉਂਦਾ।
ਕਿੱਥੇ ਚੜੈਕ?
ਹਾਂ, ਸੱਤਾ।
ਮੈਂ ਨਹੀਂ ਜਾਣਦੀ,
ਉਹ ਜਾਂ ਬਾਗੀ ਨਾਲ ਜਾਂਦਾ ਟੈਂਪੂ
ਪਤਾ ਨੀ, ਜਾਣਦੇ ਤੁਸੀਂ
ਹੂੰ
ਟੈਂਪੂ ਲੈ ਕੇ। ਉਹਨਾਂ ਟੈਂਪੂ ਉੱਥੇ ਹੀ ਲੱਗੇ ਪਿਆ, ਉਹ ਰਹਿੰਦਾ ਹੀ ਉੱਥੇ ਹੁਣ ਜਿਹੜੇ ਇੱਕ ਜਿਹੜੇ ਇੱਕ ਉਹ ਰਹਿੰਦਾ, ਉਹ ਸਾਡਾ ਹੀ ਮੁੰਡਾ ਹੈ, ਚੜ੍ਹ ਕੇ ਜਾਂਦਾ।
ਬਾਕੀ ਵਾਲੇ ਚੜੈਕ?
ਮੈਂ ਚੜਕ ਗਈ ਵੀ ਸੀ, ਉਹਨੂੰ ਹੁਣੀ ਤਾਂ ਲਿਆ ਸੀ, ਬਾਹਲਾ ਚਿਰ ਹੋਇਆ ਕਰ ਲਿਆ ਪਾਇਆ ਮੈਂ ਮੋੜ ਕੀਤਾ ਫਿਰ ਬਾਹਰ ਘਰੇ ਗਈ।
ਹੂੰ
ਥੋੜਾ ਕਿਤੇ ਅੱਡ ਹੋ, ਅੱਡ ਹੋ ਕਿਤੇ ਘਰ ਉਹਨਾਂ ਦਾ ਅੱਡ ਹੋ।
ਹੂੰ ਹੂੰ।
ਹੂੰ।
ਉਹਨਾਂ ਦੇ ਪਿੰਡ ਵਿੱਚ ਹੀ ਸੀ।
ਲਓ ਜੀ, ਲਓ ਜੀ, ਆਪਾਂ ਖੇਸ ਫੜ ਲਿਆਂਦੇ ਆ ਰੌਂਤੇ ਤੋਂ। ਦਸ ਖੇਸ ਬਣੇ ਆ, ਪੰਜ ਤਾਂ ਹੈਗੇ ਆ ਦੋ ਰੰਗਾਂ ਦੇ ਤੇ ਪੰਜ ਹੈਗੇ ਆ ਤਿੰਨ ਰੰਗਾਂ ਦੇ, ਚਿੱਟਾ, ਨੀਲਾ, ਖਾਕੀ ਪਾਇਆ ਵਿੱਚ। ਦਸ ਖੇਸ ਬਣ ਗਏ। ਬਾਹਲੇ ਟਾਈਮ ਦਾ ਬੀਬੀ ਦਾ ਕੱਤਿਆ ਵਾ, ਮੈਨੂੰ ਪਤਾ ਹੋ ਗਏ ਹੋਣੇ ਤੀਹ ਸਾਲ। ਸੂਤ ਪਿਆ ਸੀਗਾ ਬੋਰੀ ਭਰੀ, ਉਹਨੂੰ ਕਿਤੇ ਇੱਥੇ ਸੈੱਟ, ਕਿਤੇ ਉੱਥੇ ਸੈੱਟ। ਇੱਕ ਦਿਨ ਫਿਰ ਚਿੱਤ ਹੀ ਅੱਕ ਗਿਆ, ਮੈਂ ਆਖਿਆ ਹੁਣ ਇਹਨੂੰ ਰੱਖਣਾ ਹੀ ਨਹੀਂ ਕਿਸੇ ਤੇ ਟਿਕਾਣੇ ਤੇ, ਬਾਹਰ ਹੀ ਰੱਖਣਾ। ਫਿਰ ਅਸੀਂ ਉਦੋਂ ਸੀਗੀ ਗਰਮੀ ਜੀ ਸੀਗੀ ਮੈਨੂੰ ਲੱਗਦਾ, ਹਾਂ ਹਾਂ ਸੀਗਾ ਅਪ੍ਰੈਲ ਮਈ ਦਾ ਮਹੀਨਾ ਸੀ ਮੈਨੂੰ ਲੱਗਦਾ। ਅਸੀਂ ਇੱਥੋਂ ਜਿਉਂ ਗਏ ਕਾਰ ਲੈ ਕੇ, ਕਹਿੰਦੇ ਵੀ ਰੌਂਤੇ ਬੁਣਦੇ ਆ ਉੱਥੇ ਹੈਗੇ ਜਲਾਏ। ਅਸੀਂ ਸਾਰੇ ਪਿੰਡ 'ਚ ਪੁੱਛ ਪੁੱਛ ਕੇ, ਇੱਧਰੋਂ ਪੁੱਛ ਉੱਧਰੋਂ, ਫਿਰ ਸਾਨੂੰ ਉੱਥੇ ਪਿੰਡ ਦੇ ਵਿਚਾਲੇ ਜੋ ਕਿਸੇ ਨੇ ਦੱਸਤਾ ਵੀ ਭੋਡੀਪੁਰੇ ਵਾਲੇ ਰਾਹ ਤੇ ਕੋਈ ਬੁੜੀ ਹੈਗੀ ਹੈ ਵੀ ਜਨਾਨੀ ਉੱਥੇ ਬੁਣਦੀ ਹੈ। ਫਿਰ ਅਸੀਂ ਉੱਥੇ ਗਏ ਤਾਂ ਚੱਲ ਉਹ ਵਿਚਾਰੀ ਕਹਿੰਦੀ ਵੀ ਮੈਂ ਵੀ ਬੁਣ ਦੂੰਗੀ, ਕੋਈ ਨਹੀਂ, ਮੈਂ ਤਣ ਵੱਟ ਵੀ ਆਪੇ ਲਊਂਗੀ। ਫਿਰ ਮੈਂ ਉਹਨੂੰ ਸੂਤ ਫੜਾਇਆ ਹੀ ਸੀਗੀ ਤੇ ਚੱਲ ਵਧੀਆ ਵਿਚਾਰੀ ਨੇ ਬੁਣ ਤੇ, ਮਹੀਨੇ ਕੁ 'ਚ ਹੀ ਬੁਣ ਤੇ। ਤੇ ਹੁਣ ਅੱਜ ਆਪਾਂ ਲਿਆਂਦੇ ਆ ਫੜ ਕੇ। ਤੇ ਸ਼ਾਮ ਦਾ ਟਾਈਮ ਹੋ ਗਿਆ, ਰੋਟੀ ਪਾਣੀ ਹੋ ਗਿਆ, ਆਪਾਂ ਪ੍ਰਸ਼ਾਦਾ ਭੋਗ ਲਵਾ ਲਿਆ ਸੀਗਾ, ਬਾਬਾ ਜੀ ਦਾ ਸੁੱਖ ਆਸਣ ਕਰਾਤਾ, ਗੁਰਦੁਆਰਾ ਸਾਹਿਬ ਵੀ ਪ੍ਰਸ਼ਾਦਾ ਫੜਾ ਜਾਂਦਾ। ਤੇ ਹੁਣ ਆਪਾਂ ਰੋਟੀ ਪਾਣੀ ਖਾਂਦੇ ਆ ਤੇ ਫਿਰ ਸਵੇਰੇ ਸਾਝਰੇ ਫਿਰ ਸਵਖਤੇ ਉੱਠਣਾ ਹੁੰਦਾ ਚਾਰ ਵਜੇ। ਚਲੋ, ਤੇ video the and ਆਪਾਂ ਕਰਦੇ ਹਾਂ ਇੱਥੇ ਹੀ। ਤੇ video ਨੂੰ ਪਹਿਲੀ ਵਾਰ ਦੇਖਦੇ ਹੁੰਦੇ ਤਾਂ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ video ਕਿਵੇਂ ਦੀ ਲੱਗਦੀ ਹੈ। ਚਲੋ ਜੀ, ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਬਾਏ।